ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀ 'ਚ ਦੇਖੋ ਪਿਆਸ ਸਾਰਿਆਂ ਨੂੰ ਲੱਗਦੀ ਹੈ ਤੇ ਕੋਚਰੀ ਹੈ ਜਿਹੜੀ ਉੱਲੂ ਦੀ ਛੋਟੀ ਭੈਣ, ਉੱਲੂ ਦੀ ਪ੍ਰਜਾਤੀ ਹੈ, ਕਿਸਮ ਹੈ ਇਹ, ਤੇ ਇਹ ਪਾਣੀ ਪੀਣ ਆਈ ਹੈ। ਦੇਖੋ ਹੁਣ ਇਹਨੇ ਪੂਰਾ ਕਬਜ਼ਾ ਕੀਤਾ ਹੋਇਆ ਹੈ ਬਾਉਲ ਦੇ ਉੱਪਰ, ਪਾਣੀ ਵਾਲੇ ਕਟੋਰੇ ਤੇ, ਕਿਸੇ ਹੋਰ ਪੰਛੀ ਨੂੰ ਆਪਣੇ ਨੇੜੇ ਨਹੀਂ ਆਉਣ ਦਿੰਦੀ। ਤੇ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਗਰਮੀ ਹੈ ਜਿਹੜੀ ਕਿੰਨੀ ਹੈ, ਟੈਂਪਰੇਚਰ ਕਿੰਨਾ ਵੱਧ ਚੁੱਕਿਆ। ਦੇਖੋ ਤੁਸੀਂ ਕਿੰਨੀ ਪਿਆਰੀ ਲੱਗਦੀ ਹੈ ਬੈਠੀ, ਬੜੀ ਪਿਆਰੀ ਹੈ ਦੇਖੋ। ਤੇ ਮੇਰੇ ਨੇੜੇ ਆਉਣ ਨਾਲ ਇਹ ਉੱਡ ਵੀ ਨਾ ਜਾਵੇ ਕਿਤੇ, ਮੈਨੂੰ ਵੀ ਡਰ ਹੈ। ਚਲੋ ਪਾਣੀ ਤਾਂ ਇਹਨੇ ਪੀ ਲਿਆ ਹੋਣਾ ਮੇਰੇ ਖਿਆਲ 'ਚ, ਤੇ ਬੈਠੀ ਹੈ। ਬੜਾ ਪਿਆਰਾ ਜੀਵ ਹੈ, ਰੇਅਰ ਸਪੀਸੀ ਹੈ ਇਹ, ਅਲੋਪ ਹੋ ਰਹੇ ਆ। ਆਪਣੇ ਘਰੇ ਆਲ੍ਹਣਾ ਜਿਹੜਾ ਹੈਗਾ, ਦੋ ਤਿੰਨ ਆਲ੍ਹਣੇ ਆ, ਛੇ ਜਿਹੜੇ ਹੈਗੀਆਂ ਕੋਚਰੀਆਂ ਆਪਣੇ ਘਰੇ ਰਹਿੰਦੀਆਂ। ਦੇਖੋ ਸੈਵਨ ਸਿਸਟਰਸ ਵੀ ਰੈਸਟ ਕਰ ਰਹੀਆਂ। ਦੇਖੋ ਹਰ ਚੀਜ਼ ਜਿਹੜੀ ਹੈ ਗਰਮੀ ਦੇ ਛਾਂ ਲੱਭਦੀ ਹੈ, ਠੰਡ ਤੇ ਛਾਂ। ਤੇ ਇਹ ਜਿਹੜਾ ਇੱਥੇ ਥਾਂ ਨਾ, ਇਹ ਆ ਜਿਵੇਂ ਤੁਸੀਂ ਦੇਖੋਗੇ ਕਿ ਆ ਦੇਖੋ ਕਾਟੋ ਫਿਰਦੀ ਹੈ, ਇਹ ਬੜਾ ਸੋਹਣਾ ਤੇ ਠੰਡਾ ਪੰਛੀਆਂ ਵਾਸਤੇ ਜਗ੍ਹਾ ਹੈ, ਬੜੀ ਸੂਟੇਬਲ ਪਲੇਸ ਹੈ। ਤੇ ਉਹ ਦੇਖੋ ਗਰਮੀ ਲੱਗ ਰਹੀ ਹੈ, ਖੰਭ ਖਿਲਾਰੇ ਇੱਥੋਂ ਪਤਾ ਲੱਗਦਾ ਕਿ ਇਹਨੂੰ ਬੜੀ ਗਰਮੀ ਲੱਗ ਰਹੀ ਹੈ। ਦੇਖੋ ਦੇਖੋ ਕਿਵੇਂ ਦੇਖਦੀ ਉੱਚੀ ਹੋ ਕੇ। ਹੈਲੋ। ਮੈਨੂੰ ਪੰਛੀ ਬੜੇ ਚੰਗੇ ਲੱਗਦੇ ਆ, ਪੰਛੀਆਂ ਨਾਲ ਬੜਾ ਪਿਆਰ ਹੈ ਮੇਰਾ। ਇਸੇ ਕਰਕੇ ਹੀ ਘਰ ਦੇ ਵਿੱਚ ਪੇੜ ਪੌਦੇ ਨੇ ਲਾਏ ਹੋਏ ਅਸੀਂ, ਤਾਂ ਕਿ ਹਰ ਕਿਸਮ ਦਾ ਜਿਹੜਾ ਪੰਛੀ ਹੈ ਉਹ ਆ ਸਕੇ ਇੱਥੇ। ਤੇ ਮੇਰੇ ਵੱਲ ਪੂਰੀ ਨੀਝ ਲਾ ਕੇ ਦੇਖਦੀ ਹੈ। ਉਹ ਕੋੜ ਕਿਰਲਾ ਗਿਆ। ਬੜੇ ਸਾਰੇ ਪੰਛੀ ਇੱਥੇ ਤੁਹਾਨੂੰ ਮਿਲਣਗੇ। ਕੋੜ ਕਿਰਲਾ ਬੈਠਾ ਹੋਇਆ ਦੇਖੋ ਸਾਹਮਣੇ, ਇਹ ਕੋਚਰੀ ਹੈ, ਉਧਰ ਗਿਟਾਰ ਬੈਠੀ ਹੋਈ ਹੈ। ਪੂਰੀ ਗਰਮੀ ਹੈ, ਇੰਨੀ ਗਰਮੀ ਹੈ ਕਾਂ ਅੱਖ ਨਿਕਲਦੀ ਅੱਜ ਤਾਂ, ਕੋਈ ਸ਼ੱਕ ਨਹੀਂ। ਲਓ ਜੀ, ਸਾਰਿਆਂ ਨੂੰ ਪਿਆਸ ਲੱਗੀ ਹੈ, ਪਰ ਇਹ ਬੈਠੀ ਹੈ ਕਬਜ਼ਾ ਕਰਕੇ ਪੂਰਾ ਪਾਣੀ ਦੇ ਉੱਪਰ। ਉਧਰ ਕਬੂਤਰ ਪਾਣੀ ਪੀ ਰਿਹਾ, ਚਾਰ ਚੁਫੇਰੇ ਪਾਣੀ ਰੱਖਿਆ ਹੋਇਆ। ਸਾਹਮਣੇ ਕਾਲੀ ਚਿੜੀ ਹੈ, ਮਮੋਲਾ ਵੀ ਕਹਿ ਦਿੰਦੇ ਅਸੀਂ ਇਹਨੂੰ, ਉੱਡ ਗਈ। ਤੇ ਇਹ ਭੈਣ ਜੀ ਤਾਂ ਅੱਜ ਇੱਥੇ ਬਸ ਬਹਿ ਗਈ ਹੈ ਕਬਜ਼ਾ ਕਰਕੇ ਪਾਣੀਆਂ ਦੇ ਉੱਤੇ। ਲਓ ਜੀ, ਇਹ ਕਹਿੰਦੀ ਨਾ ਮੈਂ ਇੱਥੋਂ ਉੱਠਾਂ ਤੇ ਨਾ ਮੈਂ ਇੱਥੇ ਕਿਸੇ ਨੂੰ ਆਉਣ ਦੇਵਾਂ।